ਪੰਜਾਬ_ਸਰਕਾਰ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਤਹਿਤ ਦੀ ਲੜੀ ਦੇ ਤਹਿਤ ਕਾਰਵਾਈ ਕੀਤੀ ਹੈਗੀ ਆ। ਇਸ ਜਿਹੜੀ ਆ ਨਸ਼ਾ ਸਮਗਲਰ ਦੇ ਉੱਤੇ ਪੂਰੇ ਪਰਿਵਾਰ ਦੇ ਉੱਤੇ 37 ਮੁਕੱਦਮੇ ਦਰਜ ਆ। 11 ਜਿਹੜੇ ਇਹਦੇ ਆਪਣੇ ਆ, ਜਿਹਦੇ ਵਿੱਚੋਂ 6 ਮੁਕੱਦਮਿਆਂ ਵਿੱਚ ਸਜ਼ਾ ਯਾਫਤਾ ਆ ਤੇ ਇਸ ਸਮੇਂ ਵੀ ਇਹ ਜੇਲ੍ਹ ਦੇ ਵਿੱਚ ਹੈਗੀ ਆ, ਤੇ ਜਿਹੜੇ ਬਾਕੀ ਜਿਹੜੇ ਅੰਡਰ ਟ੍ਰਾਇਲ ਚੱਲ ਰਹੇ ਆ। ਔਰ ਇਸ ਦੇ ਘਰ ਵਾਲੇ ਦੇ ਖਿਲਾਫ ਵੀ ਜਿਹੜੇ 11 ਮੁਕੱਦਮੇ ਦਰਜ ਹੈਗਾ, ਉਹ ਵੀ ਜੇਲ੍ਹ ਦੇ ਵਿੱਚ ਆ। ਇਹਦੇ ਲੜਕੇ ਦੇ ਖਿਲਾਫ 5 ਮੁਕੱਦਮੇ ਦਰਜ ਆ, ਦੂਜੀ ਲੜਕੀ ਦੇ ਖਿਲਾਫ ਜਿਹੜੇ 4 ਮੁਕੱਦਮੇ ਦਰਜ ਹੈਗਾ। ਇਸ ਤਰ੍ਹਾਂ ਕਰਕੇ ਟੋਟਲ ਇਹਨਾਂ ਦੇ 37 ਹੈਗੇ ਆ। ਇਹਨਾਂ ਨੂੰ ਵਾਰ-ਵਾਰ ਜਿਹੜਾ ਅਸੀਂ ਪਹਿਲੋਂ ਇਹ ਕਹਿੰਦੇ ਸੀ ਵੀ ਤੁਸੀਂ ਨਸ਼ਾ ਛੱਡ ਕੇ, ਜਦੋਂ ਮੁਹਿੰਮ ਸ਼ੁਰੂ ਹੋਈ ਆ, ਵੀ ਆਪਣੀ ਤੁਸੀਂ ਮੁੱਖ ਧਾਰਾ ਵਿੱਚ ਆ ਜਾਓ। ਔਰ ਇਹ ਲੋਕ ਜਿਹੜੇ ਕ੍ਰਾਈਮ ਕਰਦੇ, ਜਿਹੜਾ ਕ੍ਰਾਈਮ ਪੇਸ਼ਾ ਹੈਗੇ ਆ, ਇਹ ਜੱਦੀ ਪੁਸ਼ਤੀ ਇਹਨਾਂ ਦਾ ਇਹੀ ਹੀ ਟ੍ਰੈਂਡ ਹੈਗਾ ਪੂਰੇ ਦੇ ਪੂਰੇ ਪਰਿਵਾਰ ਦਾ। ਜਿੱਦਾਂ ਅੱਜ ਇਹ ਚੰਡੀਗੜ੍ਹ ਕਲੋਨੀ ਆਪਾਂ ਖੜ੍ਹੇ ਆ, ਇਹ ਵੀ ਸਾਡਾ ਇੱਕ ਹੌਟਸਪੌਟ ਆ। ਇਹਦੇ ਵਿੱਚ ਹੋਰ ਵੀ ਸਾਡੀਆਂ ਜਿਹੜੀਆਂ ਇੱਥੇ ਬਿਲਡਿੰਗਾਂ ਬਣਾਈਆਂ ਹੋਈਆਂ ਸਾਡੇ ਤਹਿਤ ਆ, ਪਰ ਅਸੀਂ ਪ੍ਰੋਪਰ ਜਾਬਤਾ ਪੂਰਾ ਕਰਦੇ ਹੋਏ ਇਹਦੀ ਜਿਹੜੀ ਡਿਮੋਲਿਸ਼ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਇਸੇ ਤਰ੍ਹਾਂ ਮੁਹਿੰਮ ਜਿਹੜੀ ਆ ਲਗਾਤਾਰ ਇਹ ਕੰਟੀਨਿਊ ਚੱਲਦੀ ਰਹੇਗੀ। ਜਿਹੜੇ ਲੋਕਾਂ ਨੇ ਇਦਾਂ ਕੀਤਾ, ਦੇਖੋ ਹੁਣ ਇਹ ਵਕਫ ਬੋਰਡ ਦੇ ਨਾ ਤਾਂ ਇਹਨਾਂ ਨੂੰ ਅਲਾਟਮੈਂਟ ਆ, ਨਾ ਇਹਨਾਂ ਕੋਲ ਜਿਹੜੀ ਆ ਨਜਾਇਜ਼ ਤੌਰ ਤੇ ਇਹਨਾਂ ਨੇ ਕਬਜ਼ੇ ਕੀਤੇ ਹੋਏ ਆ। ਸਰਕਾਰ ਤੋਂ ਸਹੂਲਤ ਵੀ ਲੈਣਾ ਚਾਹੁੰਦੇ ਆ ਔਰ ਕ੍ਰਾਈਮ ਵੀ ਕਰਨਾ ਚਾਹੁੰਦੇ। ਇਸ ਤਰੀਕੇ ਤਾਂ ਨਹੀਂ ਅਸੀਂ ਇਹਨਾਂ ਨੂੰ ਬਖਸ਼ਾਂਗੇ। ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਆ ਵੀ ਇਹ ਜਿਹੜੇ ਹੈਗੇ ਆ ਨਸ਼ਾ ਤਸਕਰ ਨੂੰ ਸਾਡੇ ਸਪਸ਼ਟ ਤੌਰ ਤੇ ਵਾਰਨਿੰਗ ਆ ਵੀ ਅਸੀਂ ਤੁਹਾਡੇ ਖਿਲਾਫ, ਜੇਕਰ ਤੁਸੀਂ ਇਹ ਮੁੱਖ ਧਾਰਾ ਦੇ ਵਿੱਚ ਨਹੀਂ ਆਉਂਦੇ, ਆਪਣਾ ਕ੍ਰਾਈਮ ਕਰਨੋਂ ਨਹੀਂ ਹਟਦੇ ਔਰ ਲੋਕਾਂ ਨੂੰ ਤੁਸੀਂ ਕੋਹੜ ਰੂਪੀ ਜਿਹੜਾ ਨਸ਼ਾ ਵੰਡ ਰਹੇ ਹੋ, ਅਸੀਂ ਤੁਹਾਨੂੰ ਚੈਨ ਦੇ ਨਾਲ ਨਹੀਂ ਟਿਕਣ ਦੇਵਾਂਗੇ।
ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਅੱਗੇ ਵੀ ਇਹ ਜਿਹੜੀਆਂ ਕਾਰਵਾਈਆਂ ਇਦਾਂ ਚਾਲੂ ਰਹਿਣ ਤਾਂ ਕਿ ਨਸ਼ੇ ਨੂੰ ਠੱਲ ਪੈ ਸਕੇ। ਤੇ ਅਸੀਂ ਨਸ਼ੇ ਦੇ ਸੌਦਾਗਰਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਗਲਤ ਕੰਮ ਤੁਸੀਂ ਕਰ ਰਹੇ ਹੋ ਉਹਨੂੰ ਛੱਡ ਦਿਓ, ਵਰਨਾ ਆਹ ਹਸ਼ਰ ਦੇਖ ਲਓ, ਇਹੀ ਹਸ਼ਰ ਹੋਣਾ। ਬਹੁਤ ਜ਼ਿਆਦਾ ਖੁਸ਼ ਹਾਂ ਜੀ, ਅਸੀਂ ਖੁਸ਼ ਹਾਂ, ਸ਼ਹਿਰ ਵਾਸੀ ਖੁਸ਼ ਨੇ, ਪੰਜਾਬ ਪੂਰਾ ਖੁਸ਼ ਹੈ ਜਦੋਂ ਦੀਆਂ ਇਹ ਕਾਰਵਾਈਆਂ ਸ਼ੁਰੂ ਕੀਤੀਆਂ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ।
ਜੋ ਇੱਥੇ ਨਸ਼ਾ ਇੰਨਾ ਚੱਲ ਰਿਹਾ ਆ, ਕੁਝ ਵੀ ਹੈ, ਪਹਿਲੇ ਵੀ ਇੱਕ ਦੋ ਕਾਰਵਾਈਆਂ ਹੋ ਚੁੱਕੀਆਂ ਟਾਂਡੇ ਦੇ ਵਿੱਚ, ਇਹ ਵੀ ਕਾਰਵਾਈ ਹੋਈ ਆ, ਬਹੁਤ ਵਧੀਆ ਕੰਮ ਹੋਇਆ। ਇਸ ਨਾਲ ਕਾਫੀ ਠੱਲ ਪਏਗੀ ਔਰ ਕਾਫੀ ਪਈ ਵੀ ਹੈ। ਸੀਐਮ ਸਾਹਿਬ ਨੇ ਜੋ ਕੀਤਾ ਉਪਰਾਲਾ ਬਹੁਤ ਵਧੀਆ ਕੀਤਾ।